ਪਿਛਲੇ ਕਈ ਸਾਲਾਂ ਤੋਂ ਮੇਰੇ ਨਾਲ ਫੇਸਬੁੱਕ ਦੇ ਮਾਧਿਅਮ ਰਾਹੀਂ ਜੁੜੇ ਹੋਏ ਸਮੂਹ ਸੱਜਣਾ, ਪਿਆਰਿਆਂ, ਦੋਸਤਾਂ, ਛੋਟਿਆਂ ਵੱਡਿਆਂ ਵੀਰਾਂ, ਭੈਣਾਂ ਤੇ ਬਜ਼ੁਰਗਾਂ ਨੂੰ ਸਤਿਕਾਰ। ਬਹੁਤ ਦਿਨ ਹੋ ਗਏ ਸੀਗਾ, ਮੇਰੇ ਮਨ ਦੇ ਵਿੱਚ ਇਹ ਖਿਆਲ ਵੀ ਸੀਗਾ ਤੇ ਮੈਂ ਖੁਦ ਵੀ ਸ਼ਸ਼ੋ ਪੰਜ ਦੇ ਵਿੱਚ ਸੀਗਾ ਕਿ ਫੇਸਬੁੱਕ ਦੇ ਮਾਧਿਅਮ ਨੂੰ ਜਿਸ ਤਰ੍ਹਾਂ ਨੇਸ਼ਨ ਸਟੇਟ ਵੱਲੋਂ ਕਾਬੂ ਕੀਤਾ ਜਾ ਰਿਹਾ ਹੈਗਾ, ਸਾਡੇ ਜਿਹੜੇ ਵਿਚਾਰ ਨੇਗੇ ਉਹਨਾਂ ਦੇ ਉੱਤੇ ਇੱਕ ਸੈਂਸਰਸ਼ਿਪ ਲਗਾਈ ਜਾ ਰਹੀ ਹੈ, ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ। ਅਜਿਹੇ ਮਾਹੌਲ ਦੇ ਵਿੱਚ ਜਿਹੜੇ ਸਾਡੇ ਵਰਗੇ ਲੋਕ ਸੀਗੇ, ਜਿਨ੍ਹਾਂ ਨੇ ਲਿਖਤਾਂ ਦੇ ਰਾਹੀਂ ਜਾਂ ਆਪਣੇ ਵਿਚਾਰਾਂ ਦੇ ਰਾਹੀਂ ਜਿਹੜੇ ਅਵਾਮ ਸੀਗਾ ਉਹਨਾਂ ਨੂੰ ਜਾਗਰੂਕ ਕਰਨ ਦਾ ਬੀੜਾ ਉਠਾਇਆ ਹੋਇਆ ਸੀਗਾ, ਬੇਸ਼ੱਕ ਉਹ ਛੋਟਾ ਸੀਗਾ ਚਾਹੇ ਵੱਡਾ ਸੀਗਾ, ਆਪਾਂ ਉਸ ਪਾਸੇ ਨਹੀਂ ਜਾਵਾਂਗੇ। ਉਸ ਬੀੜੇ ਨੂੰ ਵੀ ਜਿਵੇਂ ਸਰਕਾਰ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈਗੀ, ਇੱਕ ਲਿਮਿਟੇਸ਼ਨ ਲਗਾਈ ਹੈਗੀ, ਅਜਿਹੇ ਦੌਰ ਦੇ ਵਿੱਚ ਅਸੀਂ ਆਪਣੇ ਵਿਚਾਰਾਂ ਨੂੰ ਅੱਗੇ ਲੈ ਕੇ ਕਿਵੇਂ ਜਾਈਏ, ਇਸ ਦੇ ਬਾਰੇ ਮੈਂ ਅਕਸਰ ਆਪਣੇ ਮਿੱਤਰਾਂ ਦੇ ਨਾਲ ਪਿਛਲੇ ਦਿਨਾਂ ਤੋਂ ਵਿਚਾਰ ਚਰਚਾ ਦੇ ਵਿੱਚ ਪਿਆ ਹੋਇਆ ਸੀਗਾ। ਕਈ ਦੋਸਤਾਂ ਨੇ ਮੈਨੂੰ ਇਹ ਸੁਝਾਅ ਦਿੱਤਾ ਸੀਗਾ ਕਿ ਹੁਣ ਇਹ ਇੱਕ ਅਜਿਹਾ ਸਮਾਂ ਗਾ ਕਿ ਜਿੱਥੇ ਸਾਨੂੰ ਲਿਖਤਾਂ ਦੇ ਨਾਲੋਂ ਜਿਹੜਾ ਹੈਗਾ ਗਾ ਬੋਲ ਕੇ ਜਾਂ ਵੀਡੀਓ ਦੇ ਮਾਧਿਅਮ ਰਾਹੀਂ ਆਪਣੀ ਜਿਹੜੀ ਗੱਲ ਹੈਗੀ ਉਹ ਅੱਗੇ ਲਿਜਾਣੀ ਚਾਹੀਦੀ ਆ। ਸੋ ਇਸੇ ਕਰਕੇ ਇੱਕ ਲੰਬੀ ਝਿਜਕ ਵੀ ਸੀਗੀ ਮੈਨੂੰ, ਕਿਉਂਕਿ ਮੈਂ ਇਸ ਤਰ੍ਹਾਂ ਕਦੇ ਸਾਡਾ ਹੈਗਾ ਗਾ ਲੋਕਾਂ ਦੇ ਨਾਲ ਰੂਬਰੂ ਨਹੀਂ ਹੋਇਆ ਤੇ ਨਾ ਹੀ ਮੈਨੂੰ ਇਸ ਤਰ੍ਹਾਂ ਦਾ ਕੋਈ ਸ਼ੌਕ ਆ ਜਾਂ ਤਜਰਬਾ ਗਾ ਤੇ ਨਾ ਹੀ ਮੇਰੀ ਕੋਈ ਬੈਕਗ੍ਰਾਉਂਡ ਹੈਗੀ। ਫਿਰ ਵੀ ਮੈਂ ਕੋਸ਼ਿਸ਼ ਕੀਤੀ ਹੈਗੀ ਕਿ ਆਪਾਂ ਹੁਣ ਇਸ ਬਦਲਦੇ ਮਾਹੌਲ ਦੇ ਵਿੱਚ ਇੱਕ ਬਦਲਵੇਂ ਮੰਚਾਂ ਦਾ ਜਿਹੜਾ ਸਹਾਰਾ ਲੈ ਕੇ ਆਪਣੀ ਗੱਲਬਾਤ ਹੈਗੀ ਉਸ ਨੂੰ ਅੱਗੇ ਲੈ ਕੇ ਚੱਲੀਏ। ਇਸ ਲਈ ਮੈਂ ਸੋਸ਼ਲ ਮੀਡੀਆ ਦੇ YouTube channel ਦੇ ਉੱਤੇ ਆਪਣਾ ਨਵਾਂ ਚੈਨਲ ਬਣਾਇਆ ਹੈਗਾ PARMINDER SINGH SHONKEY ਦੇ ਨਾਮ ਦੇ ਉੱਤੇ। ਉੱਥੇ ਤੁਸੀਂ ਸਾਰੇ ਜੁੜ ਸਕਦੇ ਹੋਗੇ। ਇਸ ਤੋਂ ਇਲਾਵਾ ਜਿਹੜੀਆਂ ਆਪਣੀਆਂ ਵੀਡੀਓਜ਼ ਹੋਣਗੀਆਂ ਉਹ ਆਪਾਂ ਫੇਸਬੁੱਕ ਤੇ ਵੀ ਪਾਵਾਂਗੇ ਤੇ ਹੁਣ ਲਗਾਤਾਰ ਇੰਸਟਾਗ੍ਰਾਮ ਦੇ ਉੱਤੇ ਵੀ ਆਪਾਂ ਜਿਹੜਾ ਹੈਗਾ ਗਾ ਸਰਗਰਮ ਰਹਾਂਗੇ। ਇਹ ਸਾਰੇ ਮੰਚਾਂ ਦੇ ਉੱਤੇ ਆਪਾਂ ਜਿਵੇਂ ਅੱਜ ਕੱਲ੍ਹ ਚੱਲ ਰਿਹਾ ਹੈਗਾ ਵਿਊ ਲੈਣ ਦੇ ਚੱਕਰ ਦੇ ਵਿੱਚ ਲੋਕ ਪਤਾ ਨਹੀਂ ਕੀ ਕੁਛ ਪਾਉਂਦੇ ਨੇਗੇ, ਤੁਸੀਂ ਵੀ ਸੋਚਦੇ ਹੋਵੋਗੇ ਕਿ ਸ਼ਾਇਦ ਇੱਕ ਹੋਰ ਸਾਡੇ ਕੋਲੇ ਅਜਿਹਾ ਕੋਈ ਪੇਸ਼ਕਾਰ ਆ ਗਿਆ ਗਾ ਜਾਂ ਇਹੋ ਜਿਹਾ ਵਕਤ ਆ ਗਿਆ ਜਿਸ ਨੂੰ ਵਿਊ ਲੈਣ ਦਾ ਜਾਂ ਇਸ ਤਰ੍ਹਾਂ ਆਪਣੇ ਨਾਲ ਲੋਕ ਜੋੜ ਕੇ ਆਪਣੀ ਪਬਲਿਸਿਟੀ ਦਾ ਚਸਕਾ ਗਾ। ਇਹੋ ਜਿਹਾ ਕੁਛ ਨਹੀਂ ਹੈ। ਮੈਂ ਸਿਰਫ ਇੱਕ ਜ਼ਿੰਮੇਵਾਰੀ ਨੂੰ ਮੁੱਖ ਰੱਖ ਕੇ, ਦੂਸਰਾ ਇਹ ਹੈਗਾ ਕਿ ਮੈਂ ਸਮਝਦਾ ਗਾ ਕਿ ਜੇ ਸਾਡੇ ਕੋਲ ਦੱਸਣ ਦੇ ਲਈ ਕੁਛ ਹੈ ਤਾਂ ਉਸ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਸਾਰੀਆਂ ਜਿਹੜੀਆਂ ਸੁਣਨ ਵਾਲੀਆਂ ਸ਼ਖਸੀਅਤਾਂ ਨੇ ਉਹਨਾਂ ਦੇ ਸਾਹਮਣੇ ਰੱਖਣਾ ਚਾਹੀਦਾ ਗਾ। ਇਸ ਜ਼ਿੰਮੇਵਾਰੀ ਤੇ ਫਰਜ਼ ਦੇ ਵਿੱਚੋਂ ਹੀ ਮੈਂ ਇਹ ਜਿਹੜੀ ਕੋਸ਼ਿਸ਼ ਕੀਤੀ ਹੈਗੀ, ਮੈਨੂੰ ਉਮੀਦ ਹੈਗੀ ਕਿ ਤੁਹਾਨੂੰ ਇਹ ਜਿਹੜੀ ਕੋਸ਼ਿਸ਼ ਹੈ ਇਹ ਪਸੰਦ ਆਊਗੀ। ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਹੀ ਪਲੇਟਫਾਰਮਾਂ ਦੇ ਉੱਤੇ ਸਾਹਿਤ, ਧਰਮ, ਸੱਭਿਆਚਾਰ, ਰਾਜਨੀਤੀ, ਅਰਥਤੰਤਰ, ਸਮਕਾਲ, ਜੋ ਵੀ ਵਿਸ਼ੇ ਹੋਣਗੇ ਜਾਂ ਗੱਲਾਂ ਬਾਤਾਂ ਹੋਣਗੀਆਂ ਉਹਨਾਂ ਦੇ ਬਾਰੇ ਇੱਥੇ ਇੱਕ ਬੱਝਵੀਂ ਵਿਚਾਰ ਚਰਚਾ ਕਰਾਂਗੇ, ਬਗੈਰ ਕਿਸੇ ਪੱਖਪਾਤ ਤੋਂ, ਬਗੈਰ ਕਿਸੇ ਧੜੇ ਨੂੰ ਪ੍ਰਣਾਏ ਹੋਏ ਜਾਂ ਬਗੈਰ ਕਿਸੇ ਖਾਸ ਧਾਰਾ ਦੇ ਵਿੱਚ ਵਹੇ ਹੋਏ। ਅਸੀਂ ਕੋਸ਼ਿਸ਼ ਕਰਾਂਗੇ ਕਿ ਸੱਚ ਜੋ ਹੈਗਾ ਗਾ ਉਸ ਨੂੰ ਸਾਹਮਣੇ ਲਿਆਂਦਾ ਜਾਏ ਤੇ ਜੋ ਭੀੜ ਜਾਂ ਵੀਡੀਓ ਦਾ ਇੱਕ ਵੱਡਾ ਝੁਰਮਟ ਫੈਲਿਆ ਹੋਇਆ ਹੈਗਾ ਉਹਨਾਂ ਤੋਂ ਵੱਖਰੀ ਤੇ ਦੂਰ ਜਾ ਕੇ ਕੋਈ ਇਹੋ ਜਿਹੀ ਗੱਲ ਕੀਤੀ ਜਾਏ ਜਿਹੜੀ ਸੁਣਨ ਵਾਲਿਆਂ ਦੇ ਵੀ ਕੰਮ ਆਏ ਤੇ ਉਹ ਅੱਗੇ ਜਿਹੜਾ ਹੈਗਾ ਇਹਨੂੰ ਲਿਜਾ ਕੇ ਉਸ ਦੇ ਉੱਤੋਂ ਲਾਭ ਵੀ ਉਠਾਉਣ।
ਸੋ ਮੈਨੂੰ ਉਮੀਦ ਆ ਕਿ ਜਿਵੇਂ ਤੁਸੀਂ ਨੇ ਫੇਸਬੁੱਕ ਦੇ ਉੱਤੇ ਮੈਨੂੰ ਪਿਆਰ ਕੀਤਾ, ਇਹਨਾਂ ਮੰਚਾਂ ਤੇ ਵੀ ਤੁਸੀਂ ਮੇਰੇ ਨਾਲ ਜੁੜ ਕੇ ਮੇਰਾ ਹੌਸਲਾ ਵਧਾਓਗੇ, ਮੈਨੂੰ ਸਹਿਯੋਗ ਦਿਓਗੇ। ਸੋ ਮੇਰੀ ਬੇਨਤੀ ਫਿਲਹਾਲ ਇੰਨੀ ਆ ਕਿ ਜਿੰਨੇ ਵੀ ਤੁਹਾਡੇ ਸੰਪਰਕ ਦੇ ਵਿੱਚ ਦੋਸਤ ਮਿੱਤਰ ਹੈਗੇ ਨੇਗੇ ਜਿਹੜੇ ਇਹਨਾਂ ਮੰਚਾਂ ਦੀ ਵਰਤੋਂ ਕਰਦੇ ਨੇ, ਤੁਸੀਂ ਮੇਰੇ ਚੈਨਲ ਨੂੰ PARMINDER SINGH SHONKEY ਨਾਮ ਜਿਹੜਾ ਹੈਗਾ ਗਾ YouTube ਤੇ ਸਰਚ ਕਰਕੇ ਉਸ ਨੂੰ ਸਬਸਕ੍ਰਾਈਬ ਕਰ ਸਕਦੇ ਹੋਗੇ, ਪੇਜ ਨੂੰ ਮੇਰੇ ਨੂੰ ਫੋਲੋ ਕਰ ਸਕਦੇ ਹੋਗੇ, ਇੰਸਟਾਗ੍ਰਾਮ ਦੇ ਉੱਤੇ ਤੁਸੀਂ ਜੁੜ ਸਕਦੇ ਹੋਗੇ, ਤਾਂ ਕਿ ਆਪਾਂ ਜਿਹੜੀ ਵਿਚਾਰਾਂ ਦੀ ਇੱਕ ਲੜੀ ਹੈਗੀ ਉਹ ਇਕੱਠੇ ਹੋ ਕੇ ਜਿਹੜੀ ਹੈਗਾ ਉਹਨੂੰ ਅੱਗੇ ਲੈ ਕੇ ਚੱਲੀਏ। ਜਿੰਨੇ ਕੁ ਮੈਨੂੰ ਸੱਜਣ ਮਿੱਤਰ ਜਾਣਦੇ ਨੇ, ਮੈਨੂੰ ਉਮੀਦ ਹੈਗੀ ਕਿ ਉਹਨਾਂ ਨੂੰ ਇਹ ਮੇਰਾ ਉਪਰਾਲਾ ਬਹੁਤ ਪਸੰਦ ਆਏਗਾ। ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਬੇਨਤੀ ਹੈ ਕਿ ਸਮਾਂ ਦਿਓ, ਤੁਸੀਂ ਮੈਨੂੰ ਸੁਣੋ, ਤੁਹਾਨੂੰ ਜ਼ਰੂਰ ਚੰਗਾ ਲੱਗੇਗਾ। ਨਹੀਂ ਚੰਗਾ ਲੱਗਿਆ ਤੁਸੀਂ ਸਾਡੀਆਂ ਕਮੀਆਂ ਜਿਹੜੀਆਂ ਹੋਣਗੀਆਂ ਉਹਨਾਂ ਨੂੰ ਸਾਡੇ ਧਿਆਨ ਦੇ ਵਿੱਚ ਲਿਆਇਓ, ਅਸੀਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਕੁੱਲ ਮਿਲਾ ਕੇ ਮੈਂ ਇਹ ਜ਼ਰੂਰ ਕਹਿ ਸਕਦਾਗਾ ਕਿ ਇਹ ਜਿਹੜਾ ਸਾਰਾ ਸਾਡਾ ਉਪਰਾਲਾ ਗਾ, ਜਿਹੜਾ ਸਾਡਾ ਉੱਦਮ ਆ, ਇਹ ਤੁਹਾਡੇ ਲਾਭ ਦੇ ਲਈ, ਤੁਹਾਡੇ ਫਾਇਦੇ ਲਈ ਤੇ ਸਾਡੇ ਸਮਾਜ ਦੀ ਚੜ੍ਹਦੀ ਕਲਾ ਦੇ ਲਈ ਹੀ ਅਸੀਂ ਨੇ ਸ਼ੁਰੂ ਕੀਤਾ ਗਾ। ਤੇ ਮੈਨੂੰ ਇਹ ਵਿਸ਼ਵਾਸ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਇਸ ਉਪਰਾਲੇ ਦੀ ਜਿਹੜੀ ਗੱਲਬਾਤ ਆ ਉਹ ਪੰਜਾਬ ਦੇ ਹਲਕਿਆਂ ਦੇ ਵਿੱਚ ਜ਼ਰੂਰ ਹੋਏਗੀ। ਸਮੇਂ-ਸਮੇਂ ਤੇ ਅਸੀਂ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਸ਼ੁਕਰੀਆ ਦੋਸਤੋ, ਸਾਰਿਆਂ ਨੂੰ ਸਤਿਕਾਰ।